ਜਿਹੜਾ ਆਪਣਾ ਪ੍ਰੈਸ ਐਸੋਸੀਏਸ਼ਨ ਸਾਦਿਕ ਵੱਲੋਂ, ਮੇਰੇ ਵੀਰਾਂ ਵੱਲੋਂ ਜਿਹੜਾ ਮੈਨੂੰ ਸਨਮਾਨਿਤ ਕੀਤਾ ਗਿਆ, ਤੇ ਅੱਗੇ ਵੀ ਮੈਂ ਆਪਣੀ ਪਬਲਿਕ, ਸਾਦਿਕ ਦੀ ਪਬਲਿਕ ਲਈ 24 ਘੰਟੇ ਹਾਜ਼ਰ ਹਾਂ। ਪਹਿਲਾਂ ਹੀ ਬਾਬਾ ਫਰੀਦ ਜੀ ਦੀ ਕਿਰਪਾ ਰਹੀ ਹੈ ਵੀ ਕਿਤੇ ਵੀ ਕੋਈ ਇਨਸੀਡੈਂਟ ਹੋ ਜੇ ਤਾਂ ਮੈਂ 5 ਮਿੰਟ ਦੇ ਵਿੱਚ ਪਹੁੰਚ ਜਾਣੀ, ਤੇ ਅੱਗੇ ਤੋਂ ਵੀ ਮੇਰੀ ਕੋਸ਼ਿਸ਼ ਇਹ ਹੈ ਵੀ ਜੇ ਐਨੀ ਟਾਈਮ ਕੋਈ ਵੀ ਸਮੱਸਿਆ ਆਉਂਦੀ ਹੈ, ਮੈਨੂੰ ਇਮੀਡੀਏਟ ਕਾਲ ਕਰੋ, 5 ਮਿੰਟ ਤੋਂ ਵੱਧ ਟਾਈਮ ਨਹੀਂ ਲੱਗਦਾ। ਬਾਬਾ ਫਰੀਦ ਜੀ ਦੀ ਕਿਰਪਾ ਰਹੀ ਹੈ ਤੇ ਹੁਣ ਵੀ ਅੱਗੇ ਕਿਰਪਾ ਰਹੂਗੀ।
ਥਾਣਾ ਮੁਖੀ ਸਾਦਿਕ ਮੈਡਮ ਜੋਗਿੰਦਰ ਕੌਰ ਜੀ, ਜਿਹੜੇ ਕਿ ਪਿਛਲੇ ਲੰਮੇ ਸਮੇਂ ਤੋਂ ਆਪਦੀਆਂ ਸੇਵਾਵਾਂ ਬੜੀ ਇਮਾਨਦਾਰੀ, ਵਫਾਦਾਰੀ ਨਾਲ ਔਰ ਨਿਧੜਕ ਹੋ ਕੇ ਨਿਭਾ ਰਹੇ ਨੇ। ਸੋ ਅਸੀਂ ਜਦੋਂ ਵੀ ਇਹਨਾਂ ਨੂੰ ਕਿਤੇ ਕਾਲ ਕੀਤੀ ਹੈ, ਐਮਰਜੈਂਸੀ ਕੋਈ ਚੋਰੀ ਦਾ ਮਸਲਾ ਜਾਂ ਕੋਈ ਲੜਾਈ ਦਾ ਮਸਲਾ ਜਾਂ ਕੋਈ ਹੋਰ ਕੋਈ ਵੀ ਮਸਲਾ ਹੈ, ਤਾਂ ਅਸੀਂ ਜਦੋਂ ਵੀ ਕਾਲ ਕੀਤੀ ਹੈ ਤਾਂ ਮੇਰੇ ਖਿਆਲ 'ਚ ਇਹਨਾਂ ਨੇ 5, 7, 10 ਮਿੰਟ ਤੋਂ ਵੱਧ ਜਿਹੜਾ ਨਹੀਂ ਟਾਈਮ ਲਾਇਆ ਨਹੀਂਗਾ ਉਹਨੂੰ ਸੋਲਵ ਕਰਨ ਤੇ। ਉਹਦੀਆਂ ਉਦਾਹਰਨਾਂ ਬਹੁਤ ਸਾਰੀਆਂ ਨੇ, ਜਿਵੇਂ ਕਿ ਇੱਕ ਮੈਂ ਉਦਾਹਰਨ ਤੁਹਾਨੂੰ ਦੇ ਸਕਦਾ, ਜਿਵੇਂ ਕਿ ਸਭ ਤੋਂ ਵੱਡਾ ਮੁੱਦਾ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸੀਗਾ, ਇੱਥੇ ਨਾਲ ਪਿੰਡ ਆ, ਉਹ ਸਾਡੇ ਪੱਤਰਕਾਰ ਵੀਰ ਨੇ ਸਾਡੇ ਧਿਆਨ 'ਚ ਲਿਆਂਦਾ, ਤਾਂ ਅਸੀਂ ਉਹ ਰਾਏ ਕਰਕੇ ਮੈਡਮ ਨੂੰ ਕਾਲ ਕੀਤੀ, ਤਾਂ ਅੱਧੇ ਘੰਟੇ ਦੇ ਵਿੱਚ ਉਹ ਸਾਰਾ ਜਿਹੜਾ ਮਸਲਾ ਸੀਗਾ ਉਹ ਮੈਡਮ ਨੇ ਸੋਲਵ ਕੀਤਾ। ਤੁਸੀਂ ਇਹ ਸੋਚੋ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਜੇਕਰ ਮੁੱਦਾ ਉਹ ਕਿਤੇ ਭਖ ਜਾਂਦਾ, ਤਾਂ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਆਪਾਂ ਨੂੰ ਪਤਾ ਹੀ ਹੈ ਆਪਣੇ ਕਿੰਨੇ ਸਤਿਕਾਰਯੋਗ ਵੀਰ ਨੇ ਜਿਹੜੇ ਮਨਾਂ ਨੂੰ ਠੇਸ ਪਹੁੰਚਦੀ ਹੈ, ਤਾਂ ਉਹ ਇੱਕ ਬਹੁਤ ਵੱਡਾ ਇਨਸੀਡੈਂਟ ਹੋਣਾ ਸੀਗਾ। ਸੋ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਦੋਂ ਦੇ ਮੈਡਮ ਆਏ ਆ, ਚੋਰੀਆਂ ਵਾਲੇ ਪਾਸੇ ਵੀ ਤੁਸੀਂ ਡੇਲੀ ਨਿਊਜ਼ ਦੇਖਦੇ ਹੀ ਹੋ, ਔਰ ਜਿੰਨਾ ਵੀ ਇਹ ਕਰ ਰਹੇ ਆ, ਸਾਡੇ ਮੁਤਾਬਕ ਜਿੰਨਾ ਅਸੀਂ ਦੇਖ ਰਹੇ ਹਾਂ ਹਾਲ ਦੀ ਘੜੀ, ਬਹੁਤ ਵਧੀਆ ਉਪਰਾਲਾ ਇਹਨਾਂ ਦਾ। ਸੋ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਸ ਕਰਕੇ ਹੀ ਅਸੀਂ ਪ੍ਰੈਸ ਐਸੋਸੀਏਸ਼ਨ ਵੱਲੋਂ ਇਹ ਜਿਹੜਾ ਉਪਰਾਲਾ ਕੀਤਾ ਵੀ ਇਹ ਇਕੱਲੇ ਮੈਡਮ ਹੀ ਨਹੀਂ, ਜਿਹੜੇ ਹੋਰ ਵੀ ਫੀਲਡ ਦੇ ਵਿੱਚ ਕੋਈ ਅਧਿਕਾਰੀ ਹੋਵੇ, ਅਸੀਂ ਹੁਣ ਆਪਦੀ ਪੂਰੀ ਨਿਗਾਹ ਰੱਖਾਂਗੇ। ਜਿਹੜਾ ਵੀ ਕੋਈ ਚੰਗੇ ਕੰਮ ਕਰਦਾ, ਸਮਾਜ ਸੇਵੀ ਤੌਰ ਤੇ ਵਿਚਰਦਾ, ਵਧੀਆ ਕੰਮ ਕਰਦਾ, ਉਹਨਾਂ ਨੂੰ ਅਸੀਂ ਸਪੈਸ਼ਲ ਤੌਰ ਤੇ ਸਨਮਾਨਿਤ ਅੱਗੇ ਤੋਂ ਵੀ ਕਰਿਆ ਕਰਾਂਗੇ। ਸੋ ਮੇਰੀ ਇੱਥੋਂ ਜਿਹੜਾ ਹੋਰ ਵੀ ਸਟਾਫ ਉਹਨਾਂ ਨੂੰ ਵੀ ਬੇਨਤੀ ਹੈ ਕਿ ਖਰਬੂਜੇ ਨੂੰ ਦੇਖ ਕੇ ਕਹਿੰਦੇ ਖਰਬੂਜਾ ਰੰਗ ਫੜਦਾ ਹੈ। ਸੋ ਸਾਡੀ ਬੇਨਤੀ ਹੈ ਕਿ ਮੈਡਮ ਨੂੰ ਦੇਖ ਕੇ ਸਾਰੇ ਜਿਹੜੇ ਕੋਈ ਨਾ ਕੋਈ ਉਪਰਾਲਾ ਵਧੀਆ ਕਰਦੇ ਰਹਿਣ, ਤਾਂ ਕਿ ਅਸੀਂ ਵੀ ਆਪਦੇ, ਸਾਡਾ ਵੀ ਹੌਸਲਾ ਵਧੇ, ਅਸੀਂ ਵੀ ਅੱਗੇ ਤੋਂ ਸਾਰਿਆਂ ਨੂੰ ਜਿਹੜਾ ਸਨਮਾਨਿਤ ਕਰਦੇ ਰਹੀਏ। ਧੰਨਵਾਦ।